ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਸਾਂਝੀ ਕਰਨੀ ਆ ਤੁਹਾਡੇ ਨਾਲ ਕਰਨੀ ਆ ਮਿੱਤਰੋ ਘੁਮਿਆਰੇ ਪਿੰਡ ਦੇ ਵਿੱਚੋਂ। ਘੁਮਿਆਰਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ ਮਿੱਤਰੋ। ਤੇ ਘੁਮਿਆਰੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਦੋ ਜਾਨਵਰ ਤੁਹਾਡੇ ਨਾਲ ਸਾਂਝੇ ਕਰਨੇ ਆ। ਇੱਕ ਤਾਂ ਕਰਨੀ ਆ ਤੁਹਾਡੇ ਨਾਲ ਮੈਂਹ ਮਿੱਤਰੋ, ਮੈਂਹ ਕਾਹਦੀ ਆ ਤੁਸੀਂ ਹਾਥੀ ਕਹਿ ਸਕਦੇ, ਇੰਨੀ ਪਲੀ ਨਿੱਗਰ ਵੱਡੀ ਬੁੱਢੀ ਆ। ਤੇ ਇੱਕ ਕਰਨੀ ਆ ਤੁਹਾਡੇ ਨਾਲ ਗਾਂ ਸਾਂਝੀ। ਟੋਟਲ ਜਾਨਵਰ ਦੋ ਆ, ਦੋਵਾਂ ਜਾਨਵਰਾਂ ਦੇ ਬਾਰੇ ਡਿਟੇਲ ਜਾਣਨੀ ਆ, ਕੱਲੇ ਕੱਲੇ ਜਾਨਵਰ ਦੀ ਜਾਣਕਾਰੀ ਲੈਣੀ ਆ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਸਾਰੇ ਵਧੀਆ ਬਾਈ, ਠੀਕ ਠਾਕ।
ਅੱਛਾ, ਇੱਕ ਵਾਰੀ ਨਾਮ ਸਾਂਝਾ ਕਰ ਦਈਏ ਬਾਈ ਆਪਣਾ।
ਨਾਮ ਗੁਰਜੀਤ ਸਿੰਘ ਬਾਈ।
ਠੀਕ ਆ ਗੁਰਜੀਤ ਵੀਰੇ, ਅੱਜ ਦੋ ਜਾਨਵਰ ਆ ਬਾਈ ਹੈ?
ਹਾਂਜੀ, ਦੋ ਜਾਨਵਰ।
ਠੀਕ ਆ, ਵੈੜ ਤੇਰੇ ਪਿੱਛੇ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜਾ ਸੂਆ।
ਦੂਜਾ ਸੂਆ।
ਸੂੰਦੀ ਆ, ਹਾਂਜੀ ਹੁਣ।
ਸੂਣ ਵਾਲੀ ਆ ਹੈ? ਕਿੰਨੇ ਕੁ ਦਿਨ ਲੈ ਜੂਗੀ ਵੀਰੇ ਹਜੇ?
ਹਾਂਜੀ, ਦਿਨ ਲੈ ਜੂਗੀ ਹਜੇ 5-6 ਬਾਈ।
ਠੀਕ ਆ ਵੀਰੇ, ਦੁੱਧ ਕਿੰਨਾ ਕੁ ਦੱਸਿਆ ਪਹਿਲੇ ਸੂਏ ਬਾਈ?
ਦੁੱਧ ਉਹਨਾਂ ਨੇ 15 ਕਿਲੋ ਚੋਇਆ ਸੀਗਾ ਜੀ ਪਹਿਲੇ ਸੂਏ।
ਠੀਕ ਆ ਵੀਰੇ, ਠੀਕ ਆ। ਲੇਵਾ ਬਲਾ ਬੰਦ ਚ ਆ ਗਿਆ ਨਾ, ਮਤਲਬ ਇਹ ਗਾ ਚੰਗੀ ਆ, ਜਿਹੜੀਆਂ ਗਈਆਂ ਘੱਟ ਲੇਵਾ ਦਿਖਾਉਂਦੀਆਂ ਦੁੱਧ ਚੰਗਾ ਪਾਉਂਦੀਆਂ ਹੁੰਦੀਆਂ ਬਾਈ।
ਹਾਂਜੀ, ਲੇਵਾ ਬੰਦ। ਹਾਂਜੀ,
ਅੱਛਾ ਵੀਰੇ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਦਾ 62,000 ਰੁਪਈਆ ਬਾਈ।
62,000 ਰੁਪਏ। ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਲੈ ਮਿੱਤਰੋ, 62,000 ਰੁਪਈਆ ਇਹਦੀ ਡਿਮਾਂਡ ਆ। ਵੈੜ ਟਿਕਾਣੇ ਦੀ ਆ, ਲੇਵਾ ਥਣ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ। ਦੂਜਾ ਸੂਆ ਸੂੰਦੀ ਆ, ਸੂਣ ਦੇ ਵਿੱਚ ਹਜੇ ਦਿਨ 5-7 ਕੱਢ ਜੂਗੀ ਹਨਾ ਬਾਈ?
ਕੱਢ ਜੂਗੀ ਬਾਈ।
ਥਣ ਚੰਗਾ ਲੱਗਾ ਹੋਇਆ, ਬੰਦ ਲੇਵੇ ਦੇ ਵਿੱਚ ਦੁੱਧੋਂ ਖਰੀ ਨਿਕਲੂਗੀ। ਪੱਟਾਂ ਦੇ ਸੰਨ ਵਾਲਾ ਲੇਵਾ ਪੂਰਾ ਐਨ, ਅਡਰ ਉਡਰ ਦੀ ਕੁਆਲਿਟੀ ਫਿੱਟ ਨਾ। 62,000 ਰੁਪਈਆ ਡਿਮਾਂਡ ਆ, ਦੁੱਧ 16-17 ਕਿਲੋ ਖੁੱਲਾ ਡੁੱਲਾ ਦਈ ਜਾਊਗੀ ਮਿੱਤਰੋ। ਦੇਖ ਲਿਆ ਵੀਰੇ, ਮੋੜ ਲਿਆ ਬਾਈ। ਆਪਸੀ ਦੂਰੀਦਾਰੀ ਚੰਗੀ ਆ, ਢਾਂਚਾ ਚੰਗਾ ਵਾ, ਸਰੀਰਕ ਬਣਤਰ ਮਜ਼ਬੂਤ ਆ ਸਾਰੀ ਜਿੰਨੀ ਹੈਗੀ ਆ। 62,000 ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਣ ਬਾਕੀ ਆ। ਵੈੜ ਚੰਗੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ। ਇਹ ਸੀਗੀ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਗਾਂ ਵਿਖਾਈ ਆ ਮਿੱਤਰੋ। ਸੇ ਹੁਣ ਆਪਾਂ ਆ ਜਾਈਏ 2 ਨੰਬਰ ਤੇ, ਇੱਕ ਮੈਂਹ ਵੇਖਣੀ ਆ ਵੀਰ ਦੇ ਕੋਲੇ। ਮੈਂਹ ਸਿੰਗੋਂ ਥੋੜੀ ਜਿਹੀ ਉਦਾਸ ਆ, ਬਾਕੀ ਸਾਰੀ ਖਾਸ ਆ ਮਿੱਤਰੋ। ਕਰਦੇ ਗੱਲਬਾਤ ਆਪਾਂ ਵੀਰ ਦੇ ਨਾਲ। ਅੱਛਾ ਵੀਰੇ, ਮੈਂਹ ਤਾਂ ਕਿੰਨਵਾਂ ਸੂਆ ਬਾਈ ਇਹ?
ਇਹ ਵੀ ਦੂਜਾ ਸੂਆ ਹੀ ਹੈ ਬਾਈ।
ਦੂਜਾ ਸੂਆ ਹੀ ਆ ਹੈ।
ਹਾਂਜੀ,
ਅੱਛਾ ਗੁਰਜੀਤ ਵੀਰੇ, ਕਿੰਨੇ ਲੈ ਜੂਗੀ ਗੁਰਜੀਤ ਬਾਈ ਦਿਨ ਹਜੇ?
ਦਿਨ ਇਹਦੇ ਬਾਈ 18 ਤਰੀਕ ਨੂੰ ਪੂਰੇ ਐ ਇਸ ਨੂੰ।
18 ਤਰੀਕ ਨੂੰ। ਅੱਜ ਤਾਂ ਹਜੇ 7 ਹੀ 8 ਹੀ ਹੋਈ ਹੈ ਨਾ, 10 ਦਿਨ ਪਏ ਆ ਹਜੇ ਫਿਰ।
ਹਾਂਜੀ, 10 ਦਿਨ ਪਏ ਆ ਬਾਈ।
ਹਾਂ, ਥੱਲੋਂ ਥੁੱਲੋਂ ਫਿਰ ਚੰਗੀ ਨਿਖਰ ਜੂਗੀ ਬਾਈ ਹਨਾ।
ਥੱਲੋਂ ਹਾਂਜੀ ਪੂਰੀ ਵਧੀਆ ਬਣ ਜੂਗੀ।
ਠੀਕ ਆ। ਅੱਛਾ ਵੀਰੇ, ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ ਇਹ ਗੁਰਜੀਤ?
ਦੁੱਧ 14 ਕਿਲੋ ਬਈ ਉਹਨਾਂ ਨੇ ਚੋਇਆ ਪਹਿਲੇ ਸੂਏ।
14 ਕਿਲੋ ਦੁੱਧ ਪਹਿਲੇ ਸੂਏ ਚੋਇਆ ਹੈ।
ਹਾਂਜੀ,
ਠੀਕ ਆ। ਅੱਛਾ ਗੁਰਜੀਤ ਬਾਈ, ਮੰਨ ਲਾ ਟੀਕਾ ਟੂਕਾ ਕਿਹੜਾ ਭਰਵਾਇਆ, ਪਤਾ ਕੁਛ ਇਹਦਾ ਕਿ ਨਹੀਂ?
ਟੀਕਾ ਬਈ ਯੁਵਰਾਜ ਸਾਹਨ ਦਾ ਭਰਾਇਆ।
ਠੀਕ ਆ ਵੀਰੇ।
ਹਾਂਜੀ, ਆਪ ਦਾ ਨਹੀਂ ਪਤਾ ਬਈ।
ਅੱਛਾ, ਆਪਦਾ ਇਹਦਾ ਨਹੀਂ ਪਤਾ ਕੁਛ। ਠੀਕ ਆ ਬਾਈ, ਰੇਟ ਕੀ ਰਹੂਗਾ ਵੀਰੇ ਇਹਦਾ ਯਾਰ?
ਰੇਟ ਤਾਂ ਫੋਨ ਤੇ ਹੀ ਕਰ ਲਾਂਗੇ ਬਈ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਲੈ ਮਿੱਤਰੋ, ਡਿਮਾਂਡ ਫੋਨ ਦੇ ਉੱਤੇ ਤੈਅ ਹੋਊਗੀ ਕਿਉਂਕਿ ਮੈਂਹ ਹਜੇ ਕੱਚੀ ਆ 10 ਦਿਨਾਂ ਦੀ, ਤੇ ਬਾਈ ਬਣਦੀ ਬਣਾਉਂਦੀ ਨਾ ਥੱਲੋਂ ਪੂਰੀ ਜ਼ਬਰਦਸਤ ਤਿਆਰ ਹੋ ਜਾਣਾ। ਵੇਖੋ ਤੁਸੀਂ, ਪਲੀ ਪੁਲੀ ਨਿੱਗਰ, ਕੱਦ ਬਾਡੀ ਦੀ ਮੈਂਹ ਪੂਰੀ ਡਬਲ ਐਨ ਨਿੱਗਰ ਬਹੁਤ ਆ ਮੈਂਹ, ਹਨਾ ਬਾਈ?
ਹਾਂਜੀ, ਨਿੱਗਰ ਬਹੁਤ ਆ ਬਈ।
ਲਿਆ ਵੀਰੇ।
ਪਲੀ ਪੁਲੀ ਦਾ ਪੂਰੀ ਫਿਟਨੈਸ ਆ ਯਾਰ। ਲੈ ਆ ਵੀਰੇ।
ਮੋੜ ਲਿਆ।
ਇੱਕ ਗੱਲ ਆ ਭਾਈ, ਮੰਜਾ ਡਾਹ ਕੇ ਸੌਂ ਜੀ ਉੱਤੇ।
ਸੌਂ ਜੇ, ਸੌਂ ਜੇ, ਡਾਉਣ ਦੀ ਲੋੜ ਹੀ ਨਹੀਂ ਮੰਜਾ।
ਹੈ ਚਾਰੇ ਪੈਰ ਐ ਭਾਵੇਂ ਜਿਹੜੇ ਪੂਰੇ ਟਿਕਣਗੇ ਇਹਦੇ ਉੱਤੇ, ਹਨਾ?
ਸਹੀ ਗੱਲ।
ਹਾਂ ਲੈ ਮਿੱਤਰੋ, ਭਾਵੇਂ ਮੰਜਾ ਢਾ ਲਿਓ ਮੈਂਹ ਦੇ ਉੱਤੇ, ਇੰਨੀ ਜ਼ਬਰਦਸਤ ਤਿਆਰ ਆ, ਪਲੀ ਸਭੀ ਪੂਰੀ ਆ, ਫਿਟਨੈਸ ਪੂਰੀ ਆ ਮੈਂਹ ਦੀ। ਰੇਟ ਇਹਦਾ ਫੋਨ ਦੇ ਉੱਤੇ ਤੈਅ ਕਰ ਲਊਗਾ ਬਾਈ ਤੁਹਾਡੇ ਨਾਲ।
ਦੁੱਧ ਬਈ 17-18 ਕਿਲੋ ਦੇਊਗੀ ਹੱਸ ਕੇ।
ਹਾਂ, ਦੇਣਾ ਚਾਹੀਦਾ, ਮੈਂਹ ਕਿੱਡੀ ਆ ਯਾਰ ਇੰਨੀ, ਮੈਂ ਇਹਨੂੰ ਦੁੱਧ ਕੀ ਕਹਿੰਦਾ ਯਾਰ, ਹਨਾ?
ਹਾਂਜੀ ਹਾਂਜੀ।
ਹੂੰ, ਹਜੇ ਤਾਂ ਕੱਚੀ ਆ ਕਹਿਣ ਤੋਂ ਭਾਵੇਂ ਆ ਵੀ।
ਬਾਕੀ ਠੰਡੀ ਸੀਲ, ਠੰਡੀ ਸੀਲ ਆ।
ਹਜੇ ਤਾਂ ਇਹਨੇ ਬਣਨਾ ਥੱਲੋਂ ਬਈ, ਵਾਲ ਢਿੱਲਾਂ ਕਿੰਨੀਆਂ ਪਈਆਂ।
ਹੂੰ।
ਲੈ ਪੁੱਤ ਨਜ਼ਦੀਕ ਕਰੀ ਮਾੜਾ ਜਿਹਾ ਕੈਮਰੇ ਦੀ ਅੱਖ। ਆਹ ਵੇਖੋ ਬਾਈ ਮਿੱਤਰੋ, ਹਜੇ ਤਾਂ ਇਹਨੇ ਨਾ ਰਿਕਾਰਡ ਹੀ ਤੋੜ ਦੇਣੇ ਥੱਲੋਂ ਤਿਆਰੀ ਹੁੰਦੀ ਨੇ।
ਇੱਧਰ ਆ ਪੁੱਤ।
ਅੱਛਾ ਬਾਈ, ਇੱਕ ਵਾਰੀ ਨੰਬਰ ਸਾਂਝਾ ਕਰੀ ਭਰਾ ਆਪਣਾ।
73472 ਜੀ 37960।
ਜੀ, ਇੱਕ ਵਾਰੀ ਹੋਰ ਆਉਣ ਦੇ
73472 ਬਈ 37960।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ। ਤੇ ਜਾਨਵਰ ਦਿਖਾਤੇ ਆ ਸਾਰੇ, ਡਿਟੇਲ ਲੈਤੀ ਆ। ਗੱਲਬਾਤ ਲਈ ਆਪਾਂ ਨੰਬਰ ਸਕਰੀਨ ਦੇ ਉੱਤੇ ਲਾ ਦਿਆਂਗੇ। ਪਿੰਡ ਘੁਮਿਆਰਾ, ਜ਼ਿਲ੍ਹਾ ਫਰੀਦਕੋਟ।